ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਰਾਹੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਜਾ ਰਹੇ ਹਾਂ ਘਰੇਲੂ ਝੋਟ ਕੱਟੀ ਦੇ ਬਾਰੇ, ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਵੀਰੇ ਵਿੱਕੀ, ਪਿੰਡ ਫੁੱਲੇਵਾਲ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਦਾ ਇੱਕ ਵਾਰ।
ਤਿਹੱਤਰ ਨੌ ਸੌ ਨੜਿਨਵੇਂ ਟ੍ਰਿਪਲ ਜ਼ੀਰੋ ਚੌਵੀ।
ਠੀਕ ਹੈ ਜੀ। ਜਿਹੜੀ ਆਪਾਂ ਕੱਟੀ ਦੇਖ ਰਹੇ ਜੀ, ਇਹਦੀ ਉਮਰ ਕਿੰਨੀ ਹੈ ਜੀ?
ਇਹ ਇੱਕ ਸਾਲ ਦੀ ਹੋ ਗਈ ਵੀਰੇ।
ਠੀਕ ਹੈ ਜੀ।
ਇਹ ਵੀਰੇ ਆਪਾਂ ਲਿਆਂਦੀ ਸੀ, ਉਹਦੇ ਮਗਰ ਸੀ ਕੱਟੀ।
ਠੀਕ ਹੈ ਜੀ।
ਇਹਦੀ ਮਾਂ ਦਾ ਦੁੱਧ ਵਧੀਆ ਸੀ, ਪੰਦਰਾਂ ਸੋਲਾਂ ਕਿੱਲੋ ਸੀ ਦੁੱਧ ਮਾਂ ਦਾ।
ਜਾਣੀ ਕਿ ਚੰਗੀ ਮੈਂਹ ਦੀ ਆ।
ਚੰਗੀ ਸੀ, ਉਹ ਆਪਾਂ ਵੇਚਤੀ ਸੀ ਸੂਣ ਤੇ ਆਈ, ਤੇ ਕੱਟੀ ਆਪਾਂ ਰੱਖ ਲਈ ਸੀ, ਕੱਟੀ ਪੂਰੀ ਵਧੀਆ।
ਠੀਕ ਹੈ ਜੀ। ਠੀਕ ਹੈ ਜੀ। ਸੋ ਥਣ ਵਗੈਰਾ ਦੇਖ ਸਕਦੇ ਹੋ, ਨਿਖੜਵੇਂ ਥਣ ਲੱਗਿਆ, ਪੋਲੀ ਝੋਲੀ ਦੇ ਵਿੱਚ ਆ ਗਈ ਜੀ। ਠੀਕ ਹੈ ਜੀ, ਮਾੜੀ ਤੋਰਿਓ ਬਾਹਰ ਨੂੰ। ਸੋ ਦੋਸਤੋ, ਦੇਖ ਸਕਦੇ ਹੋ ਰਾਜੀ ਸੋਹਣੀ ਚੰਗੀ ਵੀ ਕੱਟੀ ਹੈ ਜੀ, ਫੋਰ ਸੇਲ ਹੈ। ਨਿਖੜਵੇਂ ਥਣ ਲੱਗੇ ਹੋਏ ਨੇ, ਕਰਮ ਵਾਲੀ ਨੂੰ ਸੋਹਣਾ ਕੁੰਡਾ ਸਿੰਗ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਮੁੱਲ ਕੀ ਕਰਦੇ ਆ ਜੀ ਆਪਾਂ ਇਹਦਾ?
ਮੁੱਲ ਵੀਰੇ ਫੋਨ ਤੇ ਕਰ ਲਾਂਗੇ।
ਵਾਜਬ ਹੋਊਗਾ ਜੀ?
ਹਾਂ ਹਾਂ, ਬਾਜੋ ਹੋਊਗਾ।
ਮੋਬਾਈਲ ਨੰਬਰ ਬੋਲ ਦਿਓ ਜੀ ਇੱਕ ਵਾਰ।
ਤਿਹੱਤਰ ਨੌ ਸੌ ਨੜਿਨਵੇਂ ਟ੍ਰਿਪਲ ਜ਼ੀਰੋ ਚੌਵੀ।
ਠੀਕ ਹੈ ਜੀ। ਕਿਹੜਾ ਵੀ ਕੋਈ ਵੀ ਵੀਰ ਚਾਹਵਾਨ ਹੋਵੇ ਖਰੀਦਣ ਲਈ ਤਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।